ਤੂੰ ਸਾਝਾ ਸਾਹਿਬੁ ਬਾਪੁ ਹਮਾਰਾ, Tu Sanjha Sahib Baap Hamara। ਨੌ ਨਿਧ ਤੇਰੇ ਅਖੁੱਟ ਭੰਡਾਰਾ, ਤੂੰ ਸਾਝਾ ਸਾਹਿਬੁ ਬਾਪੁ ਹਮਾਰਾ। ਨੌ ਨਿਧ ਤੇਰੇ ਅਖੁੱਟ ਭੰਡਾਰਾ, ਜਿਸ ਤੂੰ ਦੇ ਸੋ ਤ੍ਰਿਪਤ ਅਘਾਵੈ। ਘਰ ਤਾਂ ਤੇਰੇ ਸਭ ਕਿਛ ਹੈ, ਜਿਸ ਦੇ ਸੋ ਪਾਵੇ। ਨੌ ਨਿਧ ਤੇਰੇ ਅਖੁੱਟ ਭੰਡਾਰਾ, ਜਿਸ ਤੂੰ ਦੇ ਸੋ ਤ੍ਰਿਪਤ ਅਘਾਵੈ। ਜਿਸ ਤੂੰ ਦੇ ਸੋ ਤ੍ਰਿਪਤ ਅਘਾਵੈ। ਸੋਈ ਭਗਤ ਤੁਮਾਰਾ ਜੀਉ, ਸੋਈ ਭਗਤ ਤੁਮਾਰਾ ਜੀਉ। ਜਿਸ ਤੂੰ ਦੇ, ਜਿਸ ਤੂੰ ਦੇ, ਜਿਸ ਤੂੰ ਦੇ, ਜਿਸ ਤੂੰ ਦੇ ਸੋ ਤ੍ਰਿਪਤ ਅਘਾਵੈ। ਸੋਈ ਭਗਤ ਤੁਮਾਰਾ ਜੀਉ, ਸੋਈ ਭਗਤ ਤੁਮਾਰਾ ਜੀਉ। ਜਿਸ ਤੂੰ ਦੇ, ਜਿਸ ਤੂੰ ਦੇ ਸੋ ਤ੍ਰਿਪਤ ਗਵੇ। ਜਿਸ ਤੂੰ ਦੇ।
ਬਾਬਾ ਬਾਬਾ ਜਿਸ ਤੂੰ ਦੇ ਸੋਈ ਜਨ ਪਾਵੇ, ਪਾਵੇ ਤਾਂ ਸੋ ਜਨ ਦੇ ਜਿਸ ਨੂੰ
ਹੋਰ ਕਿਆ ਕਰੇ ਵਿਚਾਰੀਆ। ਤੂੰ ਸਾਝਾ ਸਾਹਿਬੁ ਬਾਪੁ ਹਮਾਰਾ, Tu Sanjha Sahib Baap Hamara। ਨੌ ਨਿਧ ਤੇਰੇ ਅਖੁੱਟ ਭੰਡਾਰਾ, ਘਰ ਆਇਆ ਜਾਂ ਪੁੱਛੀਏ, ਘਰ ਆਇਆ ਜਾਂ ਪੁੱਛੀਏ, ਰਾਜ ਦੁਆਰ ਗਿਆ ਆਲਾਵੇ। ਗੁਰਮੁਖ ਬੇਣੀ ਭਗਤ ਹੋਏ ਜਾਏ ਇਕਾਂਤ ਬਹਿ ਲਿਵ ਲਾਵੈ। ਗੁਰਮੁਖ ਬੇਣੀ ਭਗਤ ਹੋਏ ਜਾਏ ਇਕਾਂਤ ਬਹਿ ਲਿਵ ਲਾਵੈ। ਜਾਏ ਇਕਾਂਤ ਬਹਿ ਲਿਵ ਲਾਵੈ। ਕਰਮ ਕਰੇ ਅਧਿਆਤਮੀ ਹੋਰਸ ਕਿਸੇ ਨ ਅਜਰ ਜਣਾਵੈ।
ਘਰ ਆਇਆ ਜਾਂ ਪੁੱਛੀਏ,
ਘਰ ਆਇਆ ਘਰ ਆਇਆ ਜਾਂ ਪੁੱਛੀਏ, ਰਾਜ ਦੁਆਰ ਗਿਆ ਆਲਾਵੇ। ਘਰ ਆਇਆ ਜਾਂ ਪੁੱਛੀਏ, ਰਾਜ ਦੁਆਰ ਗਿਆ ਆਲਾਵੇ। ਘਰ ਸਭ ਵਥੂ ਮੰਗੀਅਨ, ਉਹ ਵਲ ਛਲ ਕਰਕੇ ਝੱਟ ਲੰਘਾਵੇ।
ਵੱਡਾ ਸੰਗ ਵਰਤਾਇਆ,
ਉਹ ਇੱਕ ਮੈਸ ਰੁੱਧਿਆਵੇ,
ਪੈਜ ਸਵਾਰੇ ਭਗਤ ਦੀ,
ਰਾਜਾ ਹੋਏ ਕੇ ਘਰ ਚਲ ਆਵੇ। ਪੈਜ ਸਵਾਰੇ ਭਗਤ ਦੀ, ਪੈਜ ਸਵਾਰੇ ਭਗਤ ਦੀ, ਰਾਜਾ ਹੋਏ ਕੇ ਘਰ ਚਲ ਆਵੇ। ਦੇਹ ਦਿਲਾਸਾ ਤੁਸ ਕੈ, ਦੇਹ ਦਿਲਾਸਾ ਤੁਸ ਕੈ, ਅਣਗਣਤੀ ਖਰਚੀ ਪਹੁੰਚਾਵੇ। ਤੂੰ ਸਾਝਾ ਸਾਹਿਬ ਬਾਪ ਹਮਾਰਾ, ਨੌ ਨਿਧ ਤੇਰੇ ਅਖੁੱਟ ਭੰਡਾਰਾ। ਜਿਸ ਤੂੰ ਦੇ ਸੋ ਤ੍ਰਿਪਤ ਅਘਾਵੈ। ਮਾਂ ਨੇ ਆਖਿਆ, ਪੁੱਤਰ ਤੂੰ ਰੋਜ਼ ਕਿੱਥੇ ਜਾਨਾ? ਬੇਣੀ ਨੇ ਆਖਿਆ, ਮਾਂ ਮੇਰੀ ਨੌਕਰੀ ਲੱਗ ਗਈ, ਮੈਂ ਰੋਜ਼ ਕੰਮ ਤੇ ਜਾਨਾ। ਪੁੱਤਰ ਕਿਹੜਾ ਕੰਮ? ਆਖਣ ਲੱਗਾ, ਰਾਜ ਦਰਬਾਰ। ਰਾਜੇ ਦੇ ਦਰਬਾਰ ਜਾ ਕੇ ਕਥਾ ਕਰਦਾ। ਮਾਂ ਬੜੀ ਪ੍ਰਸੰਨ, ਕਿਉਂਕਿ ਗ੍ਰਸਤੀ ਦਾ ਗੁਜ਼ਾਰਾ ਨਹੀਂ ਹੁੰਦਾ ਜਿੰਨਾ ਚਿਰ ਕੋਈ ਕੰਮ ਨਾ ਹੋਵੇ। ਕੋਈ ਕੰਮ ਹੋਵੇ, ਕੁਝ ਪੈਸੇ ਚਾਰ ਘਰ ਆਵਣ, ਤੇ ਤਾਂ ਇਹ ਗ੍ਰਸਤ ਦੀ ਗੱਡੀ ਚੱਲਦੀ ਹੈ। ਮਾਂ ਸੋਚਦੀ ਸੀ ਪੁੱਤਰ ਮੇਰਾ ਕਿਸੇ ਗੱਲ ਜੋਗਾ ਨਾ ਬਣਿਆ, ਬੜੀ ਤੰਗੀ ਨਾਲ ਗੁਜ਼ਾਰਾ ਪਈ ਕਰਦੀ ਹਾਂ। ਪੁੱਤਰ ਨੂੰ ਰੋਜ਼ ਆਖਦੀ ਸੀ, ਬੇਟਾ ਕੋਈ ਕੰਮ ਕਰ। ਜਾਂ ਪੁੱਤ ਨੇ ਖੁਸ਼ਖਬਰੀ ਸੁਣਾਈ, ਮਾਂ ਮੇਰੀ ਨੌਕਰੀ ਲੱਗ ਗਈ, ਮਾਂ ਮੈਂ ਨੌਕਰ ਹੋ ਗਿਆ। ਪੁੱਤਰ ਕਿੱਥੇ? ਆਂਦਾ ਰਾਜ ਦਰਬਾਰ। ਰੋਜ਼ ਰਾਜੇ ਦੇ ਦਰਬਾਰ ਜਾ ਕੇ ਮੈਂ ਕਥਾ ਕਰਦਾ ਹਾਂ। ਤੇ ਕਰਦਾ ਕੀ ਸੀ? ਘਰੋਂ ਸਵੇਰੇ ਚਲਾ ਜਾਣਾ, ਸਾਰਾ ਦਿਨ ਇਕਾਂਤ ਵਿੱਚ ਬੈਠ ਕੇ ਨਾਮ ਜਪਣਾ, ਭਜਨ ਕਰਨਾ ਪਰਮੇਸ਼ਰ ਦਾ, ਸ਼ਾਮ ਨੂੰ ਘਰ ਆਉਣਾ। ਇੱਕ ਦਿਨ ਮਾਂ ਨੇ ਪੁੱਛਿਆ, ਬੇਟਾ ਤੈਨੂੰ ਤਾਂ ਕਿੰਨਾ ਚਿਰ ਹੋਇਆ ਨੌਕਰੀ ਕਰਦੇ ਆ, ਤੂੰ ਕਦੇ ਘਰ ਤਨਖਾਹ ਨਹੀਂ ਲਿਆਇਆ? ਆਖਣ ਲੱਗਾ, ਮਾਂ ਮੇਰੀ ਸ਼ਰਤ ਉਸ ਨਾਲ ਇਹ ਹੈ ਕਿ ਵੀ ਮੈਂ ਕੰਮ ਕਰਾਂ ਤੇ ਮੰਗਾਂ ਕੁਝ ਨਾ, ਜਦ ਦੇਵੇ ਆਪੇ ਦੇਵੇ, ਹੋਏਗਾ ਦਿਆਲ ਤਬ ਦੇਗਾ ਬੁਲਾਏ ਕੇ। ਮਾਂ ਜੇ ਕੁਛ ਮੰਗ ਲਈਏ ਨਾ ਘਾਟੇ ਵਿੱਚ ਰਹੀਦਾ, ਕਿਉਂਕਿ ਬਾਣੀ ਵਿੱਚ ਆਖਿਆ ਜੋ ਮੰਗੇ ਸੋ ਭੁੱਖਾ ਰਹੇ, ਮੰਗਣ ਵਾਲਾ ਕਦੇ ਰੱਜਿਆ ਨਹੀਂ, ਨਾ ਮੰਗੇ। ਉਹ ਐਸਾ ਦਾਤਾ ਹੈ ਅਣਮੰਗਿਆ ਦਾਨ ਦੇਵਣਾ, ਉਹ ਬਿਨਾਂ ਮੰਗਣ ਤੋਂ ਵੀ ਦਿੰਦਾ ਹੈ। ਇਸ ਵਾਸਤੇ ਮਾਂ ਮੈਂ ਮੰਗਣਾ ਨਹੀਂ, ਜਦੋਂ ਦੇਵੇ ਉਸ ਦੀ ਮਰਜ਼ੀ। ਹੋਰ ਚਾਰ ਦਿਨ ਮਾਂ ਨੇ ਉਡੀਕਿਆ, ਚਾਰ ਦਿਨ ਹੋਰ ਬੀਤ ਗਏ। ਇੱਕ ਦਿਨ ਕਹਿਣ ਲੱਗੀ, ਚੰਗਾ ਤੇਰਾ ਰਾਜਾ ਹੈ ਭਈ ਨਾ ਸਹੀ ਪੂਰੇ ਪੈਸੇ ਦੇਵੇ, ਕੁਛ ਗੁਜ਼ਾਰੇ ਵਾਸਤੇ ਤਾਂ ਦੇ ਦਿੰਦਾ। ਤੂੰ ਉਸ ਨੂੰ ਆਪਣੀ ਹਾਲਤ ਤਾਂ ਦੱਸ ਬਈ ਸਾਡੇ ਘਰ ਦੀ ਆਹ ਦਸ਼ਾ ਹੈ। ਉਹਨੇ ਆਖਿਆ, ਮਾਂ ਉੱਥੇ ਬੋਲਣਾ ਧਰਮ ਹੀ ਨਹੀਂ, ਜਿਉਂ ਰਾਮ ਰਾਖੇ ਤਿਉ ਰਹੀਐ ਰੇ ਭਾਈ। ਉਸ ਦੇ ਦਰਬਾਰ ਦੀ ਸਭ ਤੋਂ ਵੱਡੀ ਸ਼ਰਤ ਇਹ ਹੈ ਭਈ ਮੰਗਣਾ ਨਹੀਂ। ਇਸ ਵਾਸਤੇ ਮਾਂ ਜੇ ਮੈਂ ਮੰਗਦਾ ਹਾਂ ਤੇ ਖਬਰੇ ਨੌਕਰੀਓਂ ਹੀ ਜਵਾਬ ਦੇ ਦੇਵੇ। ਇਸ ਵਾਸਤੇ ਤੂੰ ਜਿਵੇਂ ਕਿਵੇਂ ਗੁਜ਼ਾਰਾ ਕਰ ਲੈ, ਆਖਰ ਇੱਕ ਦਿਨ ਦੇਵੇਗਾ ਹੀ ਨਾ। ਮਾਂ ਨੇ ਆਖਿਆ, ਬਹੁਤ ਅੱਛਾ। ਹੋਰ ਕੁਛ ਦਿਨ ਬੀਤ ਗਏ। ਇਹ ਤਾਂ ਰੋਜ਼ ਜੰਗਲ ਵਿੱਚ ਜਾ ਕੇ ਬਹਿ ਕੇ ਨਾਮ ਜਪਦਾ ਹੈ ਤੇ ਭਗਵਾਨ ਨੂੰ ਚਿੰਤਾ ਲੱਗੀ, ਇਸ ਦੇ ਘਰ ਖਾਣ ਨੂੰ ਕੁਛ ਨਹੀਂ, ਇਹ ਮੰਗਦਾ ਨਹੀਂ, ਮਾਂ ਉਡੀਕਦੀ ਹੈ। ਤੋ ਇੱਕ ਦਿਨ ਬੜਾ ਸਾਂਗ ਵਰਤਾਇਆ, ਉਹ ਇੱਕ ਮਨ ਪਰਮੇਸ਼ਰ ਧਿਆਵੇ। ਉਹ ਤਾਂ ਇੱਕ ਮਨ ਹੋ ਕੇ ਪਰਮੇਸ਼ਰ ਨੂੰ ਧਿਆ ਰਿਹਾ ਹੈ। ਇਧਰ ਪ੍ਰਭੂ ਨੇ ਬੜਾ ਸਾਂਗ ਵਰਤਾਇਆ ਕੀ ਕਿ ਆਪ ਰਾਜਾ ਬਣਿਆ, ਨਾਲ ਅਮੀਰ ਵਜ਼ੀਰ ਅਹਿਲਕਾਰ, ਤੇ ਪਿੱਛੇ ਰਸਤਾਂ ਦੇ ਗੱਡੇ ਲੱਦੇ ਹੋਏ, ਤੇ ਬੇਣੀ ਦਾ ਘਰ ਪੁੱਛਦਾ ਆਵੇ ਵੀ ਇਸ ਗਲੀ ਵਿੱਚ ਇੱਕ ਬੇਣੀ ਰਹਿੰਦਾ, ਇੱਕ ਬੇਣੀ ਭਗਤ ਹੈ ਇਸ ਗਲੀ ਵਿੱਚ, ਕੋਈ ਵਹੀ ਘਰ ਦੱਸੋ ਉਸ ਦਾ। ਕਿਸੇ ਨੇ ਘਰ ਦਿਖਾਇਆ ਵੀ ਘਰ ਤਾਂ ਆਹ ਹੈ, ਆਪ ਤਾਂ ਘਰ ਹੋਣਾ ਨਹੀਂ ਕਿਉਂਕਿ ਰਾਜੇ ਦੇ ਦਰਬਾਰ ਉਸ ਦੀ ਨੌਕਰੀ ਹੈ, ਸੁਣਿਆ ਐਵੇਂ ਹੈ। ਤੇ ਮਾਂ ਇੱਕ ਹੈ ਉਸ ਦੀ, ਉਹ ਅੰਦਰ ਹੋਵੇਗੀ। ਤਾਂ ਬੂਹਾ ਖੜਕਾਇਆ, ਮਾਂ ਬੂਹਾ ਖੋਲ। ਆਵਾਜ਼ ਦਿੱਤੀ, ਕੌਣ ਹੈ? ਆਖਣ ਲੱਗਾ, ਮੈਂ ਉਹ ਰਾਜਾ ਹਾਂ ਜਿਸ ਦੇ ਦਰਬਾਰ ਤੇਰੇ ਪੁੱਤਰ ਦੀ ਨੌਕਰੀ ਹੈ, ਜਿੱਥੇ ਤੇਰਾ ਪੁੱਤਰ ਨੌਕਰ ਹੈ ਨਾ, ਮੈਂ ਉਹ ਰਾਜਾ ਹਾਂ। ਰਾਜਾ ਮੇਰੇ ਬੂਹੇ ਤੇ ਭੱਜ ਕੇ ਆਈ, ਬੂਹਾ ਖੋਲਿਆ ਜਾਂ ਦੇਖਿਆ ਚੌਦਵੀਂ ਦਾ ਚੰਦਰਮਾ ਚੜ੍ਹਿਆ ਹੋਇਆ। ਸਿਰ ਬੇਵੱਸੇ ਪੈਰਾਂ ਤੇ ਝੁਕ ਗਿਆ। ਆਓ ਰਾਜਨ, ਹੁਕਮ। ਉਹਨੇ ਆਖਿਆ, ਮੈਂ ਉਡੀਕਿਆ ਤੇਰਾ ਪੁੱਤਰ ਕੁਛ ਮੰਗੇਗਾ, ਕਦੀ ਕੋਈ ਸਵਾਲ ਕਰੇਗਾ, ਪਰ ਉਸਨੇ ਤਾਂ ਐਸੀ ਚੁੱਪ ਸਾਧੀ, ਕਦੇ ਕੁਛ ਨਹੀਂ ਮੰਗਿਆ, ਕਦੇ ਕੋਈ ਸਵਾਲ ਨਹੀਂ ਕੀਤਾ। ਤਾਂ ਮੈਂ ਸੋਚਿਆ ਵੀ ਖਬਰ ਇਸ ਦੇ ਘਰ ਦੀ ਕਿਆ ਦਸ਼ਾ ਹੋਵੇ, ਇਸ ਵਾਸਤੇ ਮੈਂ ਕੁਛ ਰਸਤ ਲਿਆਇਆ ਹਾਂ, ਮਾਂ ਇਹ ਤੂੰ ਅੰਦਰ ਰੱਖ ਲੈ। ਉਹਨੇ ਦੇਖਿਆ ਤਾਂ ਗੱਡੇ ਲੱਦੇ ਹੋਏ, ਕਤਾਰ ਖੜੋਤੀ ਹੈ ਗੱਡਿਆਂ ਦੀ, ਇਤਨਾ ਰਾਸ਼ਨ ਕਿੱਥੇ ਰੱਖਾਂ, ਘਰ ਛੋਟਾ ਹੈ, ਪਦਾਰਥ ਬਹੁਤ ਹਨ। ਭਗਵਾਨ ਨੇ ਪੁੱਛਿਆ, ਕੀ ਸੋਚਣੀ ਹੈ ਮਾਂ? ਰੋ ਕੇ ਕਹਿਣ ਲੱਗੀ, ਮੈਂ ਸੋਚਦੀ ਹਾਂ ਵੀ ਇਹ ਰਾਸ਼ਨ ਬਹੁਤ ਹੈ, ਸਾਮਾਨ ਬਹੁਤ ਹੈ ਤੇ ਅੰਦਰ ਥਾਂ ਹੈ ਥੋੜੀ, ਮੈਂ ਕਿੱਥੇ ਰੱਖਾਂ? ਉਹਨੇ ਆਖਿਆ, ਤੇ ਫਿਰ ਇਹ ਕਿਹੜੀ ਵੱਡੀ ਗੱਲ ਹੈ, ਜੇ ਤੂੰ ਆਖੇ ਤਾਂ ਤੇਰਾ ਘਰ ਪਹਿਲਾਂ ਵੱਡਾ ਬਣਾ ਦੇਈਏ, ਘਰ ਬਣਦਿਆਂ ਤਾਂ ਕੁਛ ਦੇਰ ਲੱਗੇਗੀ। ਉਹਨੇ ਆਖਿਆ, ਮੈਨੂੰ ਦੇਰ ਨਹੀਂ ਲੱਗਦੀ, ਤੂੰ ਅੱਖਾਂ ਮੀਟ। ਉਹਨੇ ਅੱਖਾਂ ਮੀਟੀਆਂ ਕੇ ਖੋਲ ਦੇ, ਜਾਂ ਖੋਲੀਆਂ ਤੇ ਰਾਜ ਮਹਲ ਜੇਡਾ ਮਹਲ ਖੜੋਤਾ ਹੈ। ਸਾਮਾਨ ਸਾਰਾ ਅੰਦਰ ਰਖਵਾਇਆ ਤੇ ਫਿਰ ਰਾਜੇ ਨੇ ਹੱਥ ਜੋੜ ਕੇ ਆਖਿਆ, ਮਾਂ ਕਿਸੇ ਹੋਰ ਸ਼ੈ ਦੀ ਲੋੜ ਹੋਵੀ ਤਾਂ ਹੁਕਮ ਕਰ, ਤੇਰਾ ਪੁੱਤ ਮੈਨੂੰ ਬੜਾ ਪਿਆਰਾ ਹੈ, ਜਿਹੜਾ ਮਨ ਲਾ ਕੇ ਉਸਨੇ ਮੇਰਾ ਕੰਮ ਕੀਤਾ ਹੈ, ਕੋਈ ਵਿਰਲਾ ਕਰਦਾ ਹੈ, ਔਰ ਜੋ ਮੇਰਾ ਕੰਮ ਚਿੱਤ ਲਾ ਕੇ ਕਰਦੇ ਹਨ, ਮੈਂ ਉਹਨਾਂ ਨੂੰ ਮੰਗਣ ਦੀ ਮੋਹਲਤ ਦਿੰਦਾ ਹੀ ਨਹੀਂ।
ਜੋ ਚਿੱਤ ਲਾਏ ਪੂਜੇ ਗੁਰ ਮੂਰਤ, ਸੋ ਮਨ ਇੱਛੇ ਫਲ ਪਾਵੈ। ਜੋ ਚਿੱਤ ਲਾਉਂਦੇ ਹਨ ਨਾ ਮੇਰੇ ਨਾਲ, ਉਤਲੇ ਮਨੋਂ ਨਹੀਂ, ਅੰਦਰੋਂ ਹਰ ਜਨ ਹਿਰਦੇ ਸਿਮਰੋ ਰਾਮ। ਜੋ ਹਿਰਦੇ ਨਾਲ ਧਿਆਉਂਦੇ ਹਨ, ਤੇਰਾ ਪੁੱਤ ਐਸਾ ਹੀ ਹੈ, ਉਸਨੇ ਮੇਰੇ ਨਾਲ ਪਿਆਰ ਕੀਤਾ ਹਿਰਦੇ ਨਾਲ, ਇਸ ਵਾਸਤੇ ਮੈਂ ਲੋਕ ਲਾਜ ਛੱਡ ਕੇ ਆਪ ਚੱਲ ਕੇ ਆਇਆ। ਕਿਸੇ ਨੌਕਰ ਹੱਥੀਂ ਵੀ ਭੇਜ ਸਕਦਾ ਸਾਂ, ਪਰ ਨਹੀਂ, ਮੈਂ ਆਪਣਿਆਂ ਦੇ ਕੰਮ ਆਪ ਹੀ ਕਰਕੇ ਖੁਸ਼ ਹੁੰਨਾ। ਮਾਂ ਇਹ ਅੰਦਰ ਰੱਖ ਲੈ ਜੋ ਕੁਝ ਹੈ, ਹੋਰ ਕਿਸੇ ਸ਼ੈ ਦੀ ਲੋੜ ਹੋਵੇ ਤਾਂ ਉਹ ਵੀ ਦੱਸ। ਮਾਂ ਨੇ ਆਖਿਆ, ਹੁਣ ਕਿਆ ਸੋਚਾਂ, ਕਿਆ ਮੰਗਾਂ, ਕੋਈ ਸ਼ੈ ਬਾਕੀ ਤਾਂ ਰਹਿਣ ਨਹੀਂ ਦਿੱਤੀ, ਸਭੋ ਕੁਝ ਹੀ ਦੇ ਦਿੱਤਾ ਹੈ ਜੋ ਪੁਸ਼ਤਾਂ ਤੱਕ ਸ਼ਾਇਦ ਮੁੱਕੇ। ਏਡਾ ਮਹੱਲ ਪਲ ਛਿਨ ਵਿੱਚ ਬਣਾ ਦਿੱਤਾ ਵੀ ਕਿੱਡੀ ਸਮਰੱਥਾ ਇਸ ਦੀ ਹੈ। ਪਰ ਮਾਂ ਨੂੰ ਅਜੇ ਵੀ ਸਮਝ ਨਹੀਂ ਆਈ ਵੀ ਇਹ ਕੌਣ ਹੈ। ਸੋਚਦੀ ਹੈ ਕੋਈ ਰਾਜਾ ਜਿਸ ਦੇ ਦਰਬਾਰ ਮੇਰਾ ਪੁੱਤਰ ਨੌਕਰ ਹੈ। ਤੋ ਜਿਸ ਵੇਲੇ ਉੱਥੋਂ ਚਲੇ, ਅੱਛਾ ਮਾਂ ਹੁਣ ਮੈਂ ਜਾਂਦਾ ਹਾਂ। ਮਾਂ ਨੇ ਆਖਿਆ, ਜੇ ਪੁੱਤ ਮੇਰਾ ਹੋਵੇ ਉੱਥੇ ਤਾਂ ਉਸ ਨੂੰ ਜਰਾ ਭੇਜ ਦੇਣਾ, ਚੀਜ਼ ਵਸਤ ਸਾਰੀ ਸੰਭਾਲ ਕੇ ਆਪ ਰੱਖ ਲਏਗਾ। ਬਹੁਤ ਅੱਛਾ। ਭਾਈ ਸਾਹਿਬ ਆਖਦੇ ਉੱਥੋਂ ਆਇਆ ਭਗਤ ਪਾਸ, ਉੱਥੋਂ ਪਰਮੇਸ਼ਵਰ ਭਗਤ ਦੇ ਕੋਲ ਆਇਆ, ਜੋ ਬਹਿ ਕੇ ਬ੍ਰਿਕਸ਼ ਦੀ ਛਾਇਆ ਤੇ ਅੱਖਾਂ ਮੀਟ ਸਿਮਰਨ ਕਰ ਰਿਹਾ ਹੈ, ਭਜਨ ਕਰ ਰਿਹਾ ਹੈ, ਸਮਾਧੀ ਲੱਗੀ ਹੈ ਜਿਸ ਦੀ। ਤੇ ਆਉਂਦਿਆਂ ਆਪਣੇ ਭਗਤ ਨੂੰ ਗਲ ਨਾਲ ਲਾ ਲਿਆ, ਬੜਾ ਪ੍ਰਸੰਨ ਹੋ ਕੇ। ਉੱਥੋਂ ਆਇਆ ਭਗਤ ਪਾਸ, ਹੋਏ ਦਿਆਲ ਹੇਤ ਉਪਜਾਵੈ। ਜਿਸ ਵੇਲੇ ਅੱਖਾਂ ਖੋਲੀਆਂ ਤੇ ਫਿਰ ਕੀਤੀ ਪਛਾਣ ਵੀ ਇਹ ਤਾਂ ਉਹੀ ਹੈ ਜੋ ਮੇਰੇ ਅੰਦਰ ਹੈ। ਸੋ ਅੰਤਰ ਸੋ ਬਾਹਰ ਅਨੰਤ। ਜਿਸ ਮੂਰਤ ਨੂੰ ਮੈਂ ਹਿਰਦੇ ਵਿੱਚ ਲਈ ਬੈਠਾ ਸਾਂ, ਇਹ ਮੂਰਤ ਨਹੀਂ, ਇਹ ਤਾਂ ਸੂਰਤ ਹੈ। ਚਰਨਾਂ ਨੂੰ ਲਿਪਟ ਗਿਆ। ਭਗਵਾਨ ਨੇ ਆਖਿਆ, ਜਾ ਘਰ ਜਾ। ਮਾਂ ਉਡੀਕਦੀ। ਕਹਿਣ ਲੱਗਾ, ਅੱਜ ਤੇ ਮੈਂ ਧਾਰ ਕੇ ਆਇਆ ਸਾਂ, ਘਰ ਆਉਣਾ ਹੀ ਨਹੀਂ, ਕਿਉਂਕਿ ਜਿੱਦਣ ਸ਼ਾਮ ਨੂੰ ਘਰ ਜਾਓ ਮਾਂ ਬਸ ਤੰਗ ਹੀ ਕਰਦੀ ਹੈ, ਆਹ ਚੀਜ਼ ਕੋਈ ਨਹੀਂ, ਉਹ ਚੀਜ਼ ਕੋਈ ਨਹੀਂ। ਇਸ ਵਾਸਤੇ ਅੱਜ ਮੈਂ ਸੋਚਿਆ ਘਰ ਜਾਂਦਾ ਹੀ ਨਹੀਂ। ਉਹਨੇ ਆਖਿਆ, ਕੋਈ ਡਰ ਨਹੀਂ, ਅੱਜ ਬੇਸ਼ੱਕ ਜਾ ਤੂੰ, ਅੱਜ ਤੈਨੂੰ ਮਾਂ ਉਲਾਂਭਾ ਨਾ ਦੇਵੇਗੀ। ਕਿਉਂ? ਮਾਂ ਦੇ ਅੰਦਰ ਕੋਠੇ ਭਰੇ ਪਏ ਹਨ ਪਦਾਰਥਾਂ ਦੇ, ਮੈਂ ਸਭ ਕੁਝ ਦੇ ਕੇ ਆਇਆ, ਜਾ ਚੀਜ਼ ਸੰਭਾਲ ਲੈ, ਜੇ ਕੋਈ ਲੋੜ ਹੋਵੇ ਤਾਂ ਫਿਰ ਕਹਿ ਦੇਵੇਂ।
ਜਿਸ ਵੇਲੇ ਘਰ ਆਇਆ ਬੇਣੀ, ਘਰ ਆਇਆ ਤੇ ਮਾਂ ਨੇ ਆਖਿਆ, ਕਿੱਡਾ ਚੰਗਾ ਤੇਰਾ ਰਾਜਾ, ਆਪ ਚੱਲ ਕੇ ਆਇਆ ਔਰ ਦੇਖੇ ਨਾ ਕਿਤਨਾ ਕੁਝ ਦੇ ਗਿਆ। ਪਰ ਮੈਨੂੰ ਇਹ ਸਮਝ ਨਹੀਂ ਆਈ ਪੁੱਤਰ, ਇਹ ਉਸਨੇ ਅੱਖ ਮੀਟਣ ਤੇ ਖੋਲਣ ਜਿੰਨੇ ਵਕਤ ਵਿੱਚ ਏਡਾ ਮਹੱਲ ਕਿਵੇਂ ਬਣਾ ਲਿਆ? ਉਹਨੇ ਆਖਿਆ, ਮਾਂ ਤੂੰ ਪਛਾਣਿਆ ਨਹੀਂ, ਰਾਜਾ ਹੀ ਸੀ ਨਾ, ਕਿਉਂ ਨਹੀਂ ਪਛਾਣਿਆ? ਆਖਣ ਲੱਗਾ, ਨਹੀਂ ਮਾਂ, ਇਹ ਕਿਸੇ ਰਿਆਸਤ ਦਾ ਰਾਜਾ ਨਹੀਂ, ਇਹ ਸਾਰੀ ਦੁਨੀਆ ਨੂੰ ਪੈਦਾ ਕਰਨ ਵਾਲਾ, ਸਾਰੀ ਸ੍ਰਿਸ਼ਟੀ ਨੂੰ ਦਾਨ ਦੇਣ ਵਾਲਾ, ਜਿਹਨੂੰ ਬਾਣੀ ਵਿੱਚ ਆਖਿਆ ਕੋ ਹਰ ਸਮਾਨ ਨਹੀਂ ਰਾਜਾ। ਇਹ ਤਾਂ ਉਹ ਰਾਜਾ ਸੀ, ਭਗਵਾਨ ਆਪ ਸਨ। ਤਾਂ ਮਾਂ ਰੋਣ ਬਹਿ ਗਈ, ਪੁੱਤਰ ਤੂੰ ਮੈਨੂੰ ਪਹਿਲਾਂ ਕਿਉਂ ਨਾ ਦੱਸਿਆ? ਹਾਏ ਮੈਂ ਮੱਥਾ ਵੀ ਨਾ ਟੇਕਿਆ, ਮੈਂ ਚਰਨ ਨਾ ਪਰਸੇ, ਮੈਂ ਅੰਦਰ ਨਾ ਬਿਠਾਇਆ, ਮੈਂ ਕੋਈ ਸੇਵਾ ਨਾ ਕੀਤੀ। ਉਹ ਮੈਨੂੰ ਮਾਂ ਮਾਂ ਕਹਿੰਦਾ ਰਿਹਾ, ਮੈਂ ਉਸਨੂੰ ਪੁੱਤਰ ਪੁੱਤਰ ਕਹਿੰਦੀ ਰਹੀ, ਤੇ ਤੂੰ ਇਹ ਨਾ ਦੱਸਿਆ ਵੀ ਉਹ ਕੈਸਾ ਰਾਜਾ ਹੈ। ਮਾਂ ਜੇ ਮੈਂ ਪਹਿਲਾਂ ਦੱਸ ਦਿੰਦਾ, ਜੇ ਮੈਂ ਪਹਿਲਾਂ ਤੈਨੂੰ ਦੱਸ ਦਿੰਦਾ, ਤੂੰ ਮੇਰੇ ਅੱਗੇ ਰੁਕਾਵਟ ਬਣ ਜਾਣਾ ਸੀ, ਤੂੰ ਮੈਨੂੰ ਨਾਮ ਨਹੀਂ ਸੀ ਜਪਣ ਦੇਣਾ। ਹੁਣ ਮੈਂ ਤੈਨੂੰ ਆਸ ਲਾ ਦਿੱਤੀ ਵੀ ਉਹ ਇੱਕ ਰਾਜਾ ਹੈ, ਮੈਂ ਉੱਥੇ ਨੌਕਰੀ ਕਰਦਾ ਹਾਂ, ਉਥੋਂ ਤਨਖਾਹ ਮਿਲੇਗੀ, ਮੈਂ ਘਰ ਲਿਆਵਾਂਗਾ, ਤੇ ਤੂੰ ਪ੍ਰਸੰਨ ਹੋ ਗਈ। ਪਰ ਉਹ ਤਾਂ ਆਪ ਭਗਵਾਨ ਸਨ, ਤਾਈਏ ਤਾਂ ਇਤਨਾ ਕੁਛ ਦੇ ਗਏ ਹਨ। ਜੇਵਡ ਆਪ ਤੇਵਡ ਤੇਰੀ ਦਾਤ, ਇਹ ਦਾਤ ਸਵਾਈ ਨਿਖੁੱਟ ਨਾ ਜਾਈ, ਅੰਤਰਜਾਮੀ ਪਾਇਆ। ਕੋਟ ਬਿਗਨ ਸਗਲੇ ਉਠ ਨਾਠੇ, ਦੂਖ ਨ ਨੇੜੇ ਆਇਆ। ਉਹ ਐਸਾ ਰਾਜਾ ਸ੍ਰੀ ਗੋਪਾਲ ਜਿਸ ਦੀ ਸਵਾਈ ਦਾਤ, ਛੋਟੀ ਤੋਂ ਛੋਟੀ ਦਾਤ ਵੀ ਜਿਸ ਨੂੰ ਮਿਲੀ ਹੈ, ਉਹ ਖਤਮ ਨਹੀਂ ਹੋਈ, ਮੁੱਕੀ ਨਹੀਂ। ਇੱਕ ਵਾਰੀ ਫਿਰ ਉਸ ਦਾ ਦਰਸ਼ਨ ਕਰਾ। ਮਾਂ ਰੋ ਪਈ, ਇੱਕ ਉਸ ਦਾ ਇੱਕ ਵਾਰੀ ਦੀਦਾਰ ਫਿਰ ਕਰਾ। ਅੱਗੇ ਭੁੱਲ ਗਈ, ਉਸਦੇ ਚਰਨ ਨਾ ਪਰਸੇ, ਉਸਦੇ ਪੈਰੀਂ ਹੱਥ ਨਾ ਲਾਇਆ, ਉਸਦੇ ਚਰਨਾਂ ਤੇ ਮੱਥਾ ਨਾ ਟੇਕਿਆ। ਪੁੱਤਰ ਮੈਂ ਕੁਛ ਨਹੀਂ ਮੰਗਦੀ, ਇਹ ਮਕਾਨ ਵੀ ਉਸ ਨੂੰ ਆਖ ਮੋੜ ਲੈ, ਇਹ ਪਦਾਰਥ ਵੀ ਆਪਣੇ ਲੈ ਜਾ ਬੇਸ਼ੱਕ, ਪਰ ਇੱਕ ਵਾਰੀ ਦਰਸ਼ਨ ਦੇ, ਇੱਕ ਵਾਰੀ। ਤੇ ਆਵਾਜ਼ ਆਈ, ਮੈਂ ਕਿਤੇ ਗਿਆ ਤਾਂ ਨਹੀਂ, ਇੱਥੇ ਹੀ ਖੜੋਤਾ ਹਾਂ। ਜਿੱਥੇ ਮੇਰੇ ਭਗਤ, ਜਿੱਥੇ ਮੇਰੀ ਭਗਤੀ, ਉੱਥੇ ਮੈਂ ਆਪ। ਬਸ ਜੀ ਲਿਪਟ ਗਏ ਚਰਨਾਂ ਨੂੰ, ਇੱਕ ਚਰਨ ਦੇ ਨਾਲ ਬੇਣੀ ਲਿਪਟਿਆ ਹੋਇਆ ਹੈ, ਦੂਜੇ ਸੋਹਣੇ ਚਰਨ ਦੇ ਨਾਲ ਬੇਣੀ ਦੀ ਮਾਤਾ।
ਚਰਨਾਂ ਨੂੰ ਘੁੱਟ ਗਲਵੱਕੜੀ ਪਾਈ ਤੇ ਦੋਵਾਂ ਦੀ ਇੱਕੋ ਆਵਾਜ਼, ਦੋ ਰਸਨਾਂ ਦੀ ਇੱਕ ਆਵਾਜ਼ ਹੋ ਕੇ ਨਿਕਲੀ, ਕਿਹੜੀ? ਤੂੰ ਸਾਂਝਾ ਸਾਹਿਬ ਬਾਪ ਹਮਾਰਾ, ਤੂੰ ਸਾਂਝਾ ਸਾਹਿਬ ਬਾਪ ਹਮਾਰਾ, ਤੂੰ ਸਾਂਝਾ ਸਾਹਿਬ ਬਾਪ ਹਮਾਰਾ। ਨੌ ਨਿਧ ਤੇਰੇ ਅਕੁਟ ਭੰਡਾਰਾ, ਨਵ ਨਿਧ ਸਿੱਧ ਰਿੱਧ ਦੀਨੇ ਕਰਤੇ ਹੋ ਜੀ। ਨੌ ਨਿਧ ਸਿੱਧ ਰਿੱਧ ਦੀਨੇ ਕਰਤੇ, ਤੋਟ ਨਾ ਆਵੇ ਕਾਈ ਰਾਮ। ਨੌ ਨਿਧ ਤੇਰੇ ਅਖੁੱਟ ਭੰਡਾਰਾ, ਜਿਸ ਤੂੰ ਦੇਵੇ ਸੋ ਤ੍ਰਿਪਤ ਅਗਾਵੇ। ਜਿਸ ਤੂੰ ਦੇਵੇ ਸੋ ਤ੍ਰਿਪਤ ਅਗਾਵੇ। ਸੋਈ ਭਗਤ ਤੁਮਾਰਾ ਜੀਉ, ਸੋਈ ਭਗਤ ਤੁਮਾਰਾ ਜੀਉ।
ਸੋ ਦਿੱਤਾ ਸੁਹੇਲਾ ਜਿਤ ਦਿੱਤੇ ਤੂੰ ਬੂਟਾ। ਸੋ ਦਿੱਤਾ ਸੁਹੇਲਾ ਜਿਤ ਦਿੱਤੇ ਤੂੰ ਬੂਟਾ। ਜਿੱਤੇ ਤੂੰ ਬੂਟਾ। ਤੂੰ ਸਭਨਾ ਕੇ ਦਾਤਾਰਾ ਜੀਉ। ਤੂੰ ਸਭਨਾ ਕੇ ਦਾਤਾਰਾ ਜੀਉ। ਤੂੰ ਸਭਨਾ ਕੇ ਦਾਤਾਰਾ ਜੀਉ।